ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ? ਤੇ ਅੱਜ ਦੀ ਵੀਡੀਓ ਕਰਦੇ ਹਾਂ ਆਪਾਂ ਸਟਾਰਟ ਜੀ। ਅੱਜ ਦੀ ਵੀਡੀਓ ਪਤਾ ਇਦਾਂ ਦੀ ਆ, ਆਪਾਂ ਕਈ ਦਿਨ ਤੋਂ ਹਲ ਲੈਣ ਦੀ ਕੋਸ਼ਿਸ਼ ਕਰ ਰਹੇ ਤੇ ਪਹਿਲਾਂ ਆਪਣੇ ਕੋਲ ਛੋਟੇ ਸੀ ਹਲ, ਹੁਣ ਆਪਾਂ ਟਰੈਕਟਰ ਥੋੜਾ ਵੱਡਾ ਲੈ ਲਿਆ, ਤਾਂ ਕਰਕੇ ਆਪਾਂ ਨੂੰ ਨਾ ਹਲ ਵੱਡੇ ਲੈਣੇ ਪੈ ਗਏ। ਉਹ ਪਹਿਲਾਂ ਵੇਚਦੇ ਸੀ, ਆਪਣੇ ਕੋਲ ਹੈਗੇ ਸੀ 11 ਹਲ, ਤੇ ਉਹ ਹੈਗੇ ਵੀ ਹਲਕੇ ਸੀ। ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਆਲੂ ਲਾਉਣਾ ਆਪਾਂ ਨੇ ਹਨਾ, ਬਾਰ-ਬਾਰ ਫਿਰ ਹਲ ਇੰਨਾ ਕੁ ਤਾਂ ਮੰਗਿਆ ਨਹੀਂ ਜਾਣਾ, ਮੂਹਰੇ ਸੀਜ਼ਨ ਵੀ ਆ ਨਾ। ਤਾਂ ਇਸ ਲਈ ਆਪਾਂ ਹੁਣ ਹਲ ਦੇਖਣ ਚੱਲੇ ਹਾਂ। ਆਪਾਂ ਪਹਿਲਾਂ ਵੀ ਇੱਕ ਦੋ ਥਾਵੇਂ ਜਾ ਕੇ ਆਏ ਆ, ਮੈਨੂੰ ਐ ਵੀ ਸੈਕਿੰਡ ਹੈਂਡ ਮਿਲ ਜਾਣ, ਨਹੀਂ ਤਾਂ ਫਿਰ ਆਪਸ਼ਨ ਤਾਂ ਹੈਗੀ ਓ ਨਾ, ਨਵੇਂ ਤਾਂ ਫਿਰ ਲੈਣੇ ਹੀ ਲੈਣੇ ਆ। ਤੇ ਉਹ ਆਪਾਂ ਹੁਣ ਦੇਖਣ ਚੱਲੇ ਆ ਵੀ ਮਲੌਦ ਕਹਿੰਦੇ ਨੇ ਵੀ ਇੱਧਰ ਤਾਂ ਨੇੜੇ ਤੇੜੇ ਆਪਾਂ ਨੂੰ ਕਿਤੇ ਵੀ ਮਿਲੇ ਨਹੀਂ ਹੈਗੇ ਹਲ। ਤੇ ਮਲੌਦ ਸੁਣਿਆ ਕਹਿੰਦੇ ਵੀ ਵਧੀਆ ਹਲ ਮਿਲਦੇ ਨੇ, ਵੀ ਉੱਥੇ ਕਬਾੜੀਆ ਵਧੀਆ ਵੱਡਾ। ਤੇ ਚੱਲਦੇ ਆ ਹੁਣ, ਆਪਣਾ ਇੱਕ ਮਿੱਤਰ ਹੋਊਗਾ ਨਾਲ, ਪਹਿਲਾਂ ਚੱਲਦੇ ਆ ਫਿਰ ਆਪਾਂ ਉਹਦੇ ਕੋਲ, ਫਿਰ ਉੱਥੋਂ ਚੱਲਾਂਗੇ ਸਿੱਧਾ ਮਲੌਦ। ਜੇ ਮਲੌਦ ਨਾ ਪਸੰਦ ਹੈ ਫਿਰ ਅੱਜ ਸਾਰੋਂ ਦੀ ਵੀ ਮੇਰੀ ਬਹੁਤ ਰੀਝ ਆ ਹਨਾ, ਵੀ ਇੱਥੇ ਏਰੀਏ 'ਚ ਆਪਣੇ 'ਚ ਪੂਰਾ ਨਾਮ ਮਸ਼ਹੂਰ ਆ ਧੂਰੀ ਸਾਰੋਂ ਵਾਲੇ। ਤੇ ਫਿਰ ਚੱਲਾਂਗੇ, ਨਹੀਂ ਧੂਰੀ ਉਹਨਾਂ ਦੇ ਕੋਲ ਦੇਖ ਕੇ ਆਵਾਂਗੇ ਕਿੱਦਾਂ ਦੇ ਹਲ ਨੇ, ਕੀ ਗੱਲਬਾਤ ਆ, ਫਿਰ ਉੱਥੇ ਵੀ ਜਾ ਕੇ ਆਵਾਂਗੇ। ਹੁਣ ਪਹਿਲਾਂ ਆਪਾਂ ਪਾਉਣਾ ਤੇਲ, ਫਿਰ ਆਪਾਂ ਚੱਲਦੇ ਹਾਂ ਅੱਗੇ। ਆਪਾਂ ਵੀਰੇ ਆ ਗਏ ਹਨਾ ਬਾਈ ਦੇ ਪਿੰਡ ਕੋਲ। ਤੇ ਇੱਧਰ ਵੀ ਯਾਰ ਮੈਂ ਦੇਖਿਆ ਹਨਾ, ਜਿਵੇਂ ਹੁਣ ਆਪਾਂ ਦੇਖਿਆ ਲੰਘਦੇ ਜਾਂਦੇ ਹਨਾ, ਤੇ ਯਾਰ ਜੀਰੀਆਂ ਦਾ ਇੱਧਰ ਵੀ ਬੁਰਾ ਹਾਲ ਹੈ, ਹਲਦੀ ਰੋਗ ਲੱਲਾ ਭੱਬਾ ਹਨਾ, ਤੇ ਮਾਧਰੀਆਂ ਜੀਰੀਆਂ ਹਨਾ, ਪਤਾ ਨਹੀਂ ਪਰਮਾਤਮਾ ਨੂੰ ਐਤਕੀਂ ਕੀ ਮਨਜ਼ੂਰ ਆ, ਸਾਰੇ ਕਿਤੇ ਬੁਰਾ ਹਾਲ ਆ। ਪਰ ਆ ਵਿੱਚ ਵਿੱਚ ਬਾਈ ਜਾਂ ਜਿਹੜੇ ਹਿੰਮਤੀ ਨੇ ਹਨਾ ਭਰਾ, ਉਹਨਾਂ ਨੇ ਆਲੂ ਬੀਜ ਵੀ ਦਿੱਤੇ। ਹਜੇ ਆਪਾਂ ਸੋਚਦੇ ਆ, ਲੋਕ ਬਈ ਐਡਵਾਂਸ ਵੀ ਬਹੁਤ ਨੇ ਯਾਰ, ਆ ਦੇਖੋ ਨਾ। ਪਰ ਕੁੱਲ ਮਿਲਾ ਕੇ ਜੀਰੀਆਂ ਦਾ ਯਾਰ ਐਤਕੀਂ ਬੁਰਾ ਹਾਲ ਆ, ਇੰਨੀ ਡੋਡੀ ਪਈ ਵੀ ਆ, ਹਲਦੀ ਰੋਗ ਆ ਜਿਹਨੂੰ ਕਹਿ ਦਿੰਦੇ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਯਾਰ ਹਨਾ ਕੁੱਲ ਮਿਲਾ ਕੇ ਸਤਿ ਸ੍ਰੀ ਅਕਾਲ ਜੀ ਕੰਮ ਐਤਕੀਂ, ਪਤਾ ਨਹੀਂ ਜੋ ਚਲੋ ਪਰਮਾਤਮਾ ਨੂੰ ਮਨਜ਼ੂਰ। ਯਾਰ ਆਹ ਆਪਣੇ ਬਾਈ ਦਾ ਪਿੰਡ ਆ ਗਿਆ, ਬਾਹਲਾ ਘੈਂਟ ਪਿੰਡ ਲੱਗਦਾ ਮੈਨੂੰ, ਸਾਫ ਸੁਥਰਾ ਸੋਹਣਾ ਪਿੰਡ ਹੈ ਨਾ। ਉਹਨੂੰ ਚੱਕਦੇ ਆ ਹੁਣ ਆਪਾਂ ਨੂੰ, ਮਿੱਤਰ ਨੂੰ ਆਪਣੇ ਨੂੰ। ਤੇ ਆਹ ਦੇਖੋ, ਤੁਹਾਨੂੰ ਮੈਂ ਗਲੀਆਂ ਦਿਖਾਉਣਾ ਉਰੇ ਦੀਆਂ ਨਾ, ਘਰ ਖੁੱਲੇ ਡੁੱਲੇ ਆ, ਗਲੀ ਦੇਖਿਓ ਆਪਾਂ ਮੋੜ ਦੀ ਨਾ, ਕਿੰਨੀਆਂ ਖੁੱਲੀਆਂ ਗਲੀਆਂ ਨੇ। ਇੱਕ ਚੀਜ਼ ਹੋਰ ਆ, ਇਹ ਇਹਨਾਂ ਦਾ ਵਿਹੜਾ ਹਨਾ, ਵਿਹੜੇ ਦੇ ਵਿੱਚ ਦੀ ਨਿਕਲ ਰਹੇ ਆਪਾਂ, ਵਿਹੜੇ 'ਚ ਵੀ ਇੰਨੇ ਸਾਫ ਸੁਥਰੇ ਘਰ ਨੇ ਇਹਨਾਂ ਦੇ। ਆਪਣੇ ਤਾਂ ਬਾਈ ਹੈ ਨਹੀਂ। ਆਹ ਦੇਖੇ ਕਿਤੇ ਕੋਠੀ ਆ, ਉਸਰਾ ਲਾਇਆ ਹੋਇਆ ਬਾਈ ਦਾ, ਕਿਆ ਬਾਤ ਆ, ਕੰਮ ਮੈਨੂੰ ਬਾਹਲੀ ਪਸੰਦ ਆ ਕੋਠੀ। ਮੈਂ ਬਹੁਤ ਜਿੰਨੀ ਵਾਰੀ ਵੀ ਆਉਣਾ ਓਨੀ ਵਾਰੀ ਬਾਈ ਨੂੰ ਕਹਿਣਾ ਵੀ ਚੌਰਸ ਕੋਠੀ ਨਜ਼ਾਰਾ ਦੇਖ ਕੇ ਧੰਨ ਧੰਨ ਹੋ ਜਾਂਦੀ ਹੈ। ਤੇ ਜ਼ਾਲਮ ਖੜਾ ਹੋਣਾ ਇੱਥੇ, ਪਹੁੰਚ ਗਏ ਆਪਾਂ ਉਹਦੇ ਕੋਲ, ਬਸ ਮਾੜਾ ਜਿਹਾ 1 ਮਿੰਟ ਦੀ ਵੇਟ ਆ।
ਸ਼ਿਕਾਰੀ ਕਿੱਥੇ ਆ? ਹੈਂ? ਹੈ ਉਹ ਨਹੀਂ ਅੱਜ ਬਾਹਰ, ਅੱਗੇ ਤਾਂ ਇੱਥੇ ਬਾਹਰ ਆ ਖੜਾ ਹੁੰਦਾ, ਅੱਜ ਕਿੱਥੇ ਗਿਆ ਜ਼ਾਲਮ? ਕਿੱਥੇ ਆ? ਆਹ ਬੈਠਾ, ਆ ਜਾ, ਆ ਜਾ, ਆ ਗਿਆ ਲੈ ਜ਼ਾਲਮ।
ਕੀ ਗੱਲ, ਵੀਡੀਓ ਬਣਾਈ ਆ ਮੈਂ?
ਕਿੱਦਾਂ ਜੀ ਪ੍ਰਧਾਨ ਜੀ, ਅੱਜ ਤੁਹਾਡੀ ਇੰਟਰਵਿਊ ਲੈਣੀ ਹੈ।
ਆਏ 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 ਆਏ।
ਸਿੱਧਾ ਹੀ।
ਹਾਂ।
ਮੈਂ ਕਿਹਾ ਵੀ ਬੰਦੇ ਵਧੀਆ ਬੰਦੇ ਨੇ ਇਹ ਕਾਰੀਗਰ।
ਹਾਂ।
ਇਹ ਤਾਂ ਕਰਕੇ ਇੰਟਰਵਿਊ ਲੈਣ ਲੱਗਿਆ ਸੀ ਅੱਜ। ਸੌਦੇ ਕਰਾਉਣ ਵਾਲੇ ਬੰਦੇ।
ਆਓ।
ਬੈਲਟ ਲਾ ਲੈਣੇ, ਰੋਈ ਜਾਣਾ ਨਹੀਂ। ਇੱਥੋਂ ਹੁਣ ਆਪਾਂ ਕਿੱਧਰ ਜਾਣਾ?
ਪ੍ਰੋਗਰਾਮ ਮਸ਼ੀਨ ਦਾ ਕਟਰ ਬਾਹਰ ਪਾਉਂਦਾ, ਪਾ ਲਾਣਾ, ਖੜ ਜਾ ਬਾਗੜੀਆਂ ਨੂੰ।
ਬਾ ਹੁਣ ਤਾਂ ਜੱਟਾਂ ਦਾ ਆਹੀ ਕੰਮ ਰਹਿਣਾ, ਕਦੇ ਕਿਤੇ ਨੱਕ, ਕਦੇ ਕਿਤੇ ਨੱਕ। ਲਓ ਜੀ, ਆਪਾਂ ਆ ਗਏ ਇੱਥੇ। ਕਿਹੜਾ ਪਿੰਡ ਆ ਬਾਈ ਇਹ? ਮੀਮਸੇ। ਬਾਈਆਂ ਕੋਲ ਯਾਰ, ਇਹਨਾਂ ਕੋਲ ਵੀ ਸਮਾਨ ਬਹੁਤ ਖੜਾ, ਜਿਹੜਾ ਮਰਜ਼ੀ ਲੈ ਲਾ, ਤਵੀਆਂ, ਹੈਰੋ, ਲੱਲਾ ਭੱਬਾ।
ਸੁਪਰ ਸੀਡਰ, ਰੂਟਾਵੀਟਰ, ਬੀਜਣ ਵਾਲੀ ਮਸ਼ੀਨ, ਰੂਟਾਵੀਟਰ ਬਹੁਤ ਖੜਾ।
ਹਾਂ, ਸਾਰਾ ਕੁਛ ਹੀ ਖੜਾ ਬਾਈਆਂ ਦਾ।
ਜਨਰੇਟਰ ਬਹੁਤ ਖੜਾ, ਜਨਰੇਟਰ।
ਜਿਹੜੀ ਆਪਾਂ ਪਰ ਹਲ ਦੇਖਣ ਆਏ ਸੀ, ਉਹ ਆ ਨੇ, ਆਹ ਪਏ ਨੇ ਹਲ। ਤੇ ਇੱਕ ਦਾ ਆਹ ਹਲ ਨੇ 13, ਇੱਕ ਉਹ ਪਿੱਛੇ ਪਏ ਨੇ। ਇੱਧਰ ਬਾਈਆਂ ਲਵੇ ਨਵੇਂ ਪਏ ਨੇ। ਇੱਧਰ ਆ ਪਲਟਾਵੇਂ ਪਲਟੂਵੇਂ ਪਏ ਨੇ ਬਾਈ, ਜਿਹਨੇ ਲੈਣਾ ਹੋਊਗਾ ਨਾ। ਮੀਮਸਾ ਪਿੰਡ ਆ ਇਹ, ਧੂਰੀ ਦੇ ਲਵੇ। ਜਨਰੇਟਰ ਜਨੂਟਰ ਮੈਂ ਕਹਿੰਦਾ ਛੱਡੇ ਬਈ ਨਹੀਂ ਬਾਈਆਂ ਦਾ ਕੁਛ, ਸਾਰਾ ਕੁਛ ਆ। ਦੇਖਦੇ ਆ ਬਾਈ ਹੁਣ ਇਹ ਕਿੰਨੇ ਦਾ ਕਹਿੰਦੇ, 33,000 ਦੇ ਨਾ। ਬਾਈ ਨਾਲ ਗੱਲ ਕਰਕੇ ਦੇਖਦੇ ਆ ਵੀ ਕੀ ਕਹਿੰਦਾ, ਕਿੱਥੇ ਤੱਕ ਛੱਡੂ। ਫਿਰ ਇੱਕ ਕਰਦੇ ਆ ਗੱਲ, ਅੱਗੇ ਵਧਾਉਂਦੇ ਆ। ਲਓ ਜੀ ਵੀਰੇ, ਆਪਾਂ ਹੁਣ ਆ ਗਏ ਆ ਸਾਰ ਵਾਲਿਆਂ ਦੇ, ਠੀਕ ਆ। ਇਹਨਾਂ ਦੇ ਦਿਖਾਉਣੇ ਤੁਹਾਨੂੰ ਇੰਪਲੀਮੈਂਟ ਸਾਰਾ। ਸਾਰੋਂ ਵਾਲਿਆਂ ਦੇ, ਸਾਰੋਂ ਵਾਲਿਆਂ ਦੇ ਤੇ ਧੂਰੀ ਏਰੀਏ 'ਚ ਫੁੱਲ ਮਸ਼ਹੂਰ ਨੇ ਕਹਿੰਦੇ ਬੰਦੇ ਇਹ। ਆਹ ਖੜੇ ਨੇ ਧਰਤੀ ਪਾੜ, ਲੱਲਾ ਭੱਬਾ, ਜੇ ਵੋ ਫਲਾਣਾ ਧਮਕਾ। ਕਰਦੇ ਹੁਣ ਗੱਲਬਾਤ ਬਾਈਆਂ ਦਾ। ਹੈਗਾ ਸਟੋਰ, ਉਰੇ ਦਿਖਾਉਣਗੇ ਕੋਈ ਸੰਦ ਭਾਂਡੇ। 13 ਆਹ ਨਹੀਂ ਹੈ ਜੀ।
ਇਹ 26 ਇੰਚ ਫਰੇਮ 'ਚ ਨੇ।
ਅੱਛਾ ਜੀ।
ਆਹ 2.5 ਇੰਚ ਆ ਇਹਦੀ ਟਾਈਮ।
ਟੈਨ 2.5 ਇੰਚੀ, 26 ਇੰਚੀ ਫਰੇਮ। ਸੈਂਡੀ ਕੋਲ ਇਹਦੇ ਨਾਲ ਦੀ ਨੇ, ਸੈਂਡੀ ਕੋਲ ਇਹਦੇ ਨਾਲ ਦੀ ਨੇ।
ਉਹ 15।
ਇਹ ਫੋਲਡ ਤਾਂ ਨਹੀਂ ਗੀ ਵੀਰੇ?
ਬੋਲਟ ਨਹੀਂ ਹੈਗੇ ਬਾਈ ਦੇ, ਇਹ ਹਲ ਬਹੁਤ ਪਏ ਨੇ। ਚਲੋ ਬਣਾਉਣੇ ਰੇਟ ਰੂਟ, ਦੇਖਦੇ ਆ ਫਿਰ ਕੀ ਕਹਿੰਦੇ ਨੇ। ਲੈ ਵੀਰੇ, ਦੇਖ ਤਾਂ ਲਏ ਆਪਾਂ ਨੇ ਹਲ ਹੁਲ, ਵਧੀਆ ਆ ਗਏ ਪਸੰਦ। ਬਾਈਆਂ ਨਾਲ ਦੇਖਾਂਗੇ ਕੀ ਕਹਿੰਦੇ ਨੇ, ਕੀ ਰੇਟ ਰੂਟ ਬਣਦਾ ਕਿ ਨਹੀਂ ਬਣਦਾ। ਕਰਦੇ ਆ ਗੱਲਬਾਤ, ਫੇਰ ਲੱਗ ਜੂ ਪਤਾ ਗਾਹਾਂ। ਪਸੰਦ ਨੇ ਪ੍ਰਧਾਨ?
ਹੈ ਜੀ।
ਪਸੰਦ ਨੇ?
ਹਲ ਤਾਂ ਪਸੰਦ ਨੇ।
ਹੈਂ?
ਹਲ ਤਾਂ ਪਸੰਦ ਨੇ।
ਓਕੇ ਰਿਪੋਰਟ
ਜਮਾ ਮਸ਼ਹੂਰ ਨੇ।
ਲਓ ਜੀ, ਵਧਾਈਆਂ ਹੋ ਗਈਆਂ।
ਹਾਂਜੀ।
ਕਰਤੀਆਂ ਵਧਾਈਆਂ।
ਹੋ ਗਈਆਂ ਜੀ, ਹੋ ਗਈਆਂ।
ਆ ਫਸ ਗਏ ਤੇ ਉੱਥੇ ਹੋਈਆਂ।
ਹਾਂਜੀ, 30,000, 30,000 ਤੋਂ 35, 32,000 ਵੀ ਮੰਗ ਕੇ ਕਹਿੰਦਾ 30,000 ਦੇ ਲਾਸਟ।
ਆ ਦਿਖਾ ਬਾਈਆਂ ਨੂੰ ਮਾੜਾ। ਹਾਂ।
22 ਇੰਚ ਚ।
ਬਾਈ ਯਾਰ, ਜਿਹਨੇ ਹਲ ਲੈਣ ਨੇ ਕੇਰਾਂ ਨਵੇਂ ਹਲਾਂ ਦਾ ਰੇਟ ਜ਼ਰੂਰ ਪੁੱਛੋ, ਪੁਰਾਣੇ ਦੇ ਕਿਸੇ ਤੋਂ ਨਾ ਲਓ।
ਪੁਰਾਣੇ ਬਿਲਕੁਲ ਨਾ ਲਓ, ਆਪਾਂ ਪੁਰਾਣੇ
ਆਹ ਦਿਖਾ ਦੇ ਬਾਈਆਂ ਨੂੰ, ਬਿੱਲੇ ਦਿਖਾ ਦੇ।
ਆਪਾਂ ਨੂੰ ਇਹ
ਆਪਾਂ ਕਿੰਨੇ ਪੈਸੇ ਮੰਗਦੇ ਸੀ ਆਪਾਂ? 33,000 ਰੁਪਿਆ।
ਆਪਾਂ ਤੋਂ ਪਹਿਲਾਂ 36।
ਹਲਕੇ ਕਿੰਨੇ ਦੇ ਹਲ ਉਹ?
ਉਹ 22 ਚ ਤੇ 22 ਇੰਚ ਤੇ ਸੀ, ਇਹ 26 ਹਲਕੇ ਬਹੁਤ ਆ ਪੁਰਾਣੇ ਤੇ।
ਇਹ 26 ਇੰਚ ਦੇ ਊਂ ਵੀ ਹਲਕੇ ਤੇ ਮਟੀਰੀਅਲ ਪੁਰਾਣੇ ਤੇ। ਇਹਦੇ ਦਿਖਾ, ਇਹ ਦਿਖਾਈ ਬਿੱਲ ਆਪਾਂ ਨੂੰ।
ਜੋੜ ਲੱਗਿਆ ਹੋਇਆ, ਜੋੜ ਲੱਗਿਆ ਹੋਇਆ।
ਆਹ ਦੇਖੋ ਯਾਰ, ਤੁਹਾਨੂੰ ਬਿੱਲ ਦਿਖਾਉਂਦੇ ਆ।
ਤੇ ਦੇਖੋ ਇਹ ਦਿਖਾਉਂਦੇ ਆ ਬਿੱਲ ਤੇ ਮੈਂ ਤੁਹਾਨੂੰ ਦੱਸਦਾ, ਆਹ ਦੇਖੋ।
ਆਹ ਦਿਖਾ, ਦੇਖ।
13 ਦਾ ਸੈੱਟ ਹੈ, ਚੌੜਾ ਫਰੇਮ ਹੈ 80 ਬਾਈ 80 ਦਾ, 2 ਇੰਚ ਹਲ ਆ।
13 ਦਾ ਸੈੱਟ, ਹਾਂ। ਪੈਪ ਆ ਇਹ 84 ਬਾਈ 80 ਦਾ।
ਹਾਂ, ਤੇ ਇਹ ਬਾਈ ਜੀ 36,500 ਕਰਿਆ ਸੀ ਉਹਨੇ, 1500 ਆਪਾਂ ਨੂੰ ਲੈਸ ਕਰਤਾ, 35,000 ਰੁਪਏ ਦੇ ਵਿੱਚ ਪੂਰਾ ਸੈੱਟ ਦਿੱਤਾ ਹੈ ਆਪਾਂ ਨੂੰ।
ਪੂਰਾ 35,000 ਦਾ ਦਿੱਤਾ ਬਾਈ। ਲੈ ਦੱਸੋ, ਇਹ ਬਾਈ ਨੇ ਧੂਰੀ ਵਾਲੇ, ਸਾਰ ਵਾਲੇ ਫਾਲ ਵੀ ਸਰੇ।
ਔਰ ਇਹ ਲੱਗਣ ਦੀ ਤੇ ਚਲਾਈ ਦੀ ਇਹਨਾਂ ਦੀ ਪ੍ਰੋਪਰ ਗਾਰੰਟੀ ਆ।
ਹਾਂ, ਹਾਂ, ਕੋਈ ਦਿੱਕਤ ਆਉਂਦੀ ਆ ਨਾ ਕੋਈ ਵੀ ਤਾਂ ਸਾਡਾ ਹਲ ਆ।
ਹਾਂ, ਸਾਡਾ
ਹੁਣ ਉੱਥੇ ਕੇਰਾਂ ਕਬਾੜੀਆਂ ਲੈ ਲੱਗਦਾ ਕਿਹੜਾ ਵੀ ਕਟਾ ਕੇ ਵਗ ਜਾਂਦੇ 20,000 ਦੇ।
ਕੱਲਾ ਕਿਸੇ ਜੜ
ਜੇ ਹੁਣ ਆਪਾਂ ਉਹ ਹਲ ਲੈ ਵੀ ਲੈਂਦੇ ਬਾਈ ਚਾਂਸ, ਬਾਅਦ 'ਚ ਪਤਾ ਲੱਗਦਾ ਕਿੰਨਾ ਪਛਤਾਵਾ ਹੁੰਦਾ ਵੀ ਆਹ ਫਸ ਗਏ ਓਏ। ਹੁਣ ਜੇ ਆਪਾਂ ਇਹਨਾਂ ਦੇ ਮੁਤਾਬਕ ਉਹਨੂੰ ਤੱਕਦੇ ਹਾਂ, ਉਹਦਾ ਸਾਲੇ 15 17 ਹਲ ਦੇ ਆਣੇ ਯਾਰ।
ਹਾਂ, ਮੈਂ ਤਾਂ 20,000 ਦੇ ਹਲ ਨੇ ਵੱਧ ਤੋਂ ਵੱਧ, ਬਸ ਇਸ ਤੋਂ ਵੱਧ ਨਹੀਂ ਹੈ।
ਹੈਂ, ਦੇਖ ਲਾ, ਮੋਟੀ ਜੱਫੀ 10,000 ਦੀ ਉੱਥੇ ਲੱਗੀ ਸੀ।
ਹਾਂ ਬਸ,
ਇਹ 'ਚ ਕਿੰਨੇ ਪੈਸੇ ਪਏ ਨੇ ਆਪਾਂ? 30,000 ਦੀ ਤੱਕ 5,000 ਰੁਪਏ ਪਿਆ ਹੋਣਾ।
ਹਾਂ
ਆਪਾਂ 10,000 ਰੁਪਏ ਮੰਨ ਕੇ ਚੱਲੇ ਤੁਰੇ ਜਿੱਥੋਂ ਵੀ 10,000 ਰੁਪਏ ਪੈ ਜੂ ਆਪਣਾ ਵੱਧ ਤੋਂ ਵੱਧ ਜੇ ਆਪਾਂ ਨਵੇਂ ਲੈਣ ਆਏ।
ਹਾਂ ਬਸ।
ਇਹ ਪਰ ਰੁਪਈਏ ਹੀ ਸਾਲਾ ਉਰੇ 5,000 ਦੇ ਆ।
ਨਾਲੇ ਉਹ ਹੈ ਵੀ ਫਿਰ ਉਹ ਚ ਨੇ ਨਾ 22 ਚ ਦੀਏ
ਹਾਂ, 22 ਤੇ ਉਹਦੇ ਟੈਨਾਂ ਵੀ ਹਲਕੀਆਂ ਦੀਆਂ, ਡੇਢ ਦੀ ਉਹ ਲੱਗੀ ਵੀ ਸੀ, ਪਰ ਐਂਗਲ ਵੀ ਉਹਦਾ ਠੀਕ ਸੀ।
ਪੈਨੇ।
ਕੁੱਲ ਮਿਲਾ ਕੇ ਸੌਦਾ ਬਾਈ ਸਾਡਾ ਵਧੀਆ ਰਿਹਾ। ਤੁਸੀਂ ਵੀ ਇਹ ਕੋਈ ਨਵੇਂ ਹਲ ਲੈਣੇ ਹੋਣਗੇ, ਕੋਈ ਮਸ਼ੀਨਰੀ ਪਹਿਲਾਂ ਹਲ ਹੈਰੋਂ ਲੱਲਾ ਭੱਬਾ ਜੋ ਵੀ ਆਪਾਂ ਜੱਟਾਂ ਆਮ ਲੈਣੀ ਆ ਭਾਈ ਹਨਾ, ਮਸ਼ੀਨਰੀ ਵਾਲੇ ਬੰਦੇ ਤਾਂ ਇੱਕ ਰੇਟ ਯਾਰ ਪੁੱਛ ਲਓ ਹਨਾ,
ਜਿਹੜਾ ਵੀ ਬ੍ਰਾਂਡ ਤੁਹਾਨੂੰ ਪਸੰਦ ਆ ਤਾਂ ਉਹਨਾਂ ਦੇ ਜਾ ਕੇ ਆਓ, ਕਬਾੜੀਆਂ ਦੇ ਨਾ ਫਸੋ ਬਸ।
ਜਾ ਕੇ ਆਓਗੇ ਨਾ ਫਸੋ, ਕਬਾੜੀਆਂ ਦੇ ਨਾ ਫਸੋ, ਬਸ ਮੋਟੀ ਗੱਲ ਆ ਇਹ।
ਹਾਂ,
ਤੇ ਚਲੋ ਵੀਰੇ, ਮਿਲਦੇ ਆ ਹੁਣ ਆਪਾਂ ਨੈਕਸਟ ਵੀਡੀਓ 'ਚ, ਤੇ ਜਿੱਦਣ ਲੈਣਾ ਮੈਂ ਤੁਹਾਨੂੰ ਦਿਖਾਵਾਂਗੇ ਤਾਂ ਹਨਾ, ਵਲੌਗ ਉਦਣ ਬਣੂਗਾ।
ਓਕੇ ਜੀ, thank you.
ਓਕੇ ਜੀ, ਧੰਨਵਾਦ ਸਾਰਿਆਂ ਦਾ।